ਭਾਰੀ ਸੇਲਵੇਲਾ ਫੈਂਸੀ ਸੂਤਾਂ ਦਾ ਭਾਰੀ ਸੇਲਵੇਲਾ ਜੀ ਭਰਾਵਾਂ ਦੀ ਹੱਡੀ ਬਸਟਾ ਰੋਣ ਮੋੜ ਮੰਡੀ ਜੀ ਆ ਦੇਖੋ ਫੈਂਸੀ ਸੂਟ ਡਿਜ਼ਾਈਨਰ ਸੂਟ ਹੈ ਜੀ ਨਾਲ ਡਿਜ਼ਾਈਨਰ ਡਬਟੇ ਹੈ ਬਾਜ਼ਾਰ ਚ ਮਿਲੇ 800 ਦਾ ਬਾਜ਼ਾਰ ਚ ਮਿਲੇ 900 ਦਾ ਪਰ ਆਮਾ ਦੇਟ ਤੇ ਸੇਲ ਤੇ ਲਾ ਚੁ ਲਾਤਾ ਜੀ ਦੇਖੋ ਡਿਰਾਂਗ ਡਿਜ਼ਾਈਨ ਇਹਦੇ ਵਿੱਚ ਚਾਰ ਕਲਰ ਹੋਣਗੇ ਜੀ ਰੈ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ ਚਾਰ ਕਲਰਾਂ ਦੇ ਮਾਲੂਮ ਜੀ ਰੇਟ ਸਿਰਫ 600 ਰੁਪਏ ਦੇ ਵਿੱਚ ਜੀ ਸਿਰਫ 600 ਰੁਪਏ ਦਾ ਬਾਜ਼ਾਰ 'ਚ ਮਿਲ 1000 ਦਾ ਬਾਜ਼ਾਰ 'ਚ ਮਿਲ 900 ਦਾ ਭਰਾਵਾਂ ਦੀ ਹੈਪੀ ਦਾ ਰੇਟ ਸਿਰਫ 600 ਰੁਪਏ ਬੈਨਰ ਸੂਟ ਨਾਲ ਭਾਰੀ ਦੁਪੱਟਾ ਆ ਦੇਖੋ ਜਿਹਦੇ ਤੇ ਡੈਨ 10 ਤੋਂ 20 ਡੈਨ ਆ ਚੁੱਕੇ ਹੈ ਜੀ ਆ ਵੀ ਡੈਨ ਹੈ ਸੀ 600 ਪੇਸੀ ਹੈ ਜੀ ਆ ਦੇਖੋ ਦੁਪੱਟਾ ਕਿੰਨਾ ਫੈਂਸੀ ਦੁਪੱਟਾ ਹੈ ਕੱਟ ਵਰਕ ਵਾਲਾ ਦੁਪੱਟਾ ਵਿਚਿਤਰਾ ਤੇ ਕਪੜਾ ਹੈ ਜੀ ਨਾਲ ਵਿਚਿਤਰਾ ਦਾ ਸੂਟ ਰੇਟ ਸਿਰਫ 600 ਰੁਪਏ ਹੈ ਜੀ ਦੇਖੋ ਜੀ ਪਾਈ ਦੁਪੱਟੇ ਦੇ ਨਾਲ ਰੇਟ ਸਿਰਫ 600 ਰੁਪਏ ਦੇ ਵਿੱਚ ਜੀ ਫੈਂਸੀ ਚਾਰਟ ਵਧੀਆ ਕੱਪੜੇ ਤੇ ਫੈਂਸੀ ਕੜਾਈ ਆ ਦੇਖੋ ਜੀ ਚਾਰ ਕਲਰ ਹੋਣਗੇ ਜੀ ਰੇਟ ਸਿਰਫ 600 ਰੁਪਏ ਦੇ ਵਿੱਚ ਜੀ ਇਸ ਤੋਂ ਹੋ ਰਿਹਾ ਕਿ ਕਾੜੀਆਂ ਨੇ ਜੀ ਇਹ ਵੀ ਬਹੁਤ ਫੈਂਸੀ ਡਿਜ਼ਾਈਨ ਹੈ ਉਹ ਥੋੜੀ ਕੈਡਾਈ ਦਾ ਬਰੀਕ ਥੱਗੇ ਦਾ ਕੰਮ ਹੈ ਜੀ ਫਰੰਟ ਘਾਰੀਏ ਜੀ ਨਾਲ ਫੈਂਸੀ ਦੁਪੱਟਾ ਰੇਟ ਸਿਰਫ 600 ਰੁਪਏ ਦੇ ਵਿੱਚ ਰੰਗ ਦੇਖੋ ਜੀ ਕਿੰਨੇ ਫੈਂਸੀ ਆਂਦੇ ਇਹਦੇ ਵਿੱਚ ਨਿਊ ਗ੍ਰੀਨ ਆ ਗਿਆ ਜੀ ਆ ਦੇਖੋ ਮੇਂ ਜੰਟਾ ਰੰਗ ਆ ਗਿਆ ਜੀ 11 ਦਾ ਸੀਜ਼ਨ ਕਰਕੇ ਭਾਰੀ ਸੇਰ ਮੇਲਾ ਜੀ ਆ ਦੇਖੋ ਬੱਟਾ ਤਾਂ ਨਾ ਭਾਰੀ ਰਵੱਤੇ ਤੇ ਜੀ 167 ਜੀ ਕਰਤਾ ਜੀ 600 ਰੁਪਏ ਦੇ ਵਿੱਚ ਜੀ ਤਾਂ 10000 ਰੁਪਏ ਦੀ ਕਪੜੇ ਵੀ ਖਰੀਦ ਕਰਨ ਤੇ ਟਰਾਲੀ ਵੈਨ ਨੂੰ ਫੀਲ ਦਿੱਤਾ ਜਾ ਰਿਹਾ ਹੈ ਜੀ ਯਾਰ ਜੀ ਆ ਜੀ ਕਰ ਕੀ ਕਪੜਾ ਖਰੀਦ 10000 ਤੱਕ ਕਪੜਾ ਖਰੀਦੋ ਤੇ ਟ੍ਰੋਲੀ ਬੈਗ ਸੁਤਨਾ ਪਰਕੇ ਲੈ ਜਾਓ ਜੀ ਆ ਦੇਖੋ ਇਸ ਤੋਂ ਵਧੀਆ ਕੁਆਲਿਟੀ ਸਿਮਰਤੀ ਆ ਗਿਆ ਜੀ 50 ਮੇਲੇ 1600 ਦਾ 50 ਮੇਲੇ 1700 ਦਾ ਜੀ ਭਰਾਵਾ ਦੇ ਹੱਤੀ ਦਾ ਰੇਟ ਸਿਰਫ 800 ਰੁਪਏ ਕਰਤਾ ਜੀ ਦੇਖੋ ਦੇ ਇਹ ਨਾਲਾ ਸੂਟ ਡਿਜ਼ਾਈਨ ਵਾਲਾ ਦੁਪੱਟਾ ਜੀ ਰੇਟ ਸਿਰਫ 800 ਰੁਪਏ ਦੇ ਵਿੱਚ ਜੀ ਆ ਜਿਵੇਂ ਗਿਆਸ਼ਾ ਜਿਹੜਾ ਕੰਦਰਾ ਹੈ ਸਾਰਾ ਜਿਹਦੇ ਵਿੱਚ ਰੈੱਡ ਕਲਰ ਆ ਗਿਆ ਜੀ 그린 ਆ ਗਿਆ ਮੋਰ ਪੰਖੀ ਆ ਗਿਆ ਚਾਰ ਕਲਰਾਂ ਜਮਾ ਲੈ ਰੇਟ ਸਿਰਫ 800 ਰੁਪਏ ਦੇ ਵਿੱਚ ਜੀ ਇਸ ਤੋਂ ਹੋਰ ਵਧੀਆ ਕੁਆਲਿਟੀ ਦੇ ਵਿੱਚ ਜੀ ਜਿਹਦੀ ਸਨਰੜੀ ਨਹੀਂ ਹੈ ਜੀ ਜੇਨ ਦੇਖੋ ਨਾਈ ਦੇਖੋ ਕਿੰਨਾ ਕਿੰਨਾ ਸੋਹਣਾ ਵਰਕ ਹੈ ਜਿਹਦੇ ਉੱਤੇ ਨਾਲ ਦੁਪੱਟਾ ਹੀ ਪੂਰਾ ਫੈਨਸੀ ਹੈ ਜੀ ਨਵਾਂ ਕਲਰ ਡੇ ਹੈ ਨਾ ਸਾਰਾ ਹੀ ਚਾਟ ਵੀ ਨਵਾਂ ਜੀ ਬਿਲਕੁਲ ਦੇਖੋ ਕਲਰ ਕਿੰਨਾ ਕਿੰਨੇ ਫੈਨਸੀ ਕਲਰ ਹੈ ਜੀ ਫੈਨਸੀ ਸੂਟਾ ਆ 파 ਰੀਟੇਲ ਮਿਲਾ ਆਮ ਜਿਹੇ ਤੇ ਹੀ ਬਸਟਾ ਰੋਡ ਮੋੜ ਮੰਡੀ ਜੀ ਡੇਢ ਸਿਰਫ 850 ਰੁਪਏ ਜੀ ਭਰਾਮਾ ਦੀ ਹੱਟੀ ਬਸਟੈਂਡ ਰੋਡ ਮਾਉਂਡ ਮੰਡੀ